ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਮੇਰੀ ਨਵੀਂ ਵੀਡੀਓ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਖੁਸ਼ਹਾਲ ਹੋਵੋਗੇ। ਹਾਂਜੀ ਫਰੈਂਡਸ, ਅੱਜ ਆਪਾਂ ਇੱਕ ਪਾਕਿਸਤਾਨੀ ਬਾਜੂ ਦੀ ਕਟਿੰਗ ਐਂਡ ਸਟਿਚਿੰਗ ਕੀਤੀ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਆਪਣੀ ਬਾਜੂ ਦੀ ਕਟਿੰਗ ਐਂਡ ਸਟਿਚਿੰਗ ਆਈ ਹੈ। ਇਹ ਨਿਊ ਤਰੀਕੇ ਨਾਲ ਬਾਜੂ ਦੀ ਕਟਿੰਗ ਕੀਤੀ ਹੈ ਜੀ ਆਪਾਂ। ਇਹ ਦੇਖੋ, ਇਹ ਮੂਹਰੇ ਅਰੇਬ ਹੈ ਜੀ ਸਾਰੀ ਇਹ, ਤੇ ਆਪਾਂ ਇਹ ਅਰੇਬ ਪਾਕਿਸਤਾਨੀ ਬਾਜੂ ਦੀ ਕਟਿੰਗ ਕੀਤੀ ਹੈ ਜੀ। ਪਹਿਲਾਂ ਆਪਾਂ ਸਿੱਧੀ ਪਾਕਿਸਤਾਨੀ ਬਾਜੂ ਦੀ ਕਟਿੰਗ ਕੀਤੀ ਸੀ ਜੀ, ਅੱਜ ਆਪਾਂ ਅਰੇਬ ਪਾਕਿਸਤਾਨੀ ਬਾਜੂ ਦੀ ਕਟਿੰਗ ਕੀਤੀ ਹੈ ਜੀ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੇਖਿਓ, ਵੀਡੀਓ 'ਚ ਤੁਸੀਂ ਦੇਖੋਗੇ ਜੀ ਆਪਾਂ ਅਰੇਬ ਪਾਕਿਸਤਾਨੀ ਬਾਜੂ ਦੀ ਕਟਿੰਗ ਕਿਵੇਂ ਕੀਤੀ ਆ। ਤੇ ਚਲੋ ਜੀ, ਵੀਡੀਓ ਕਰਦੇ ਆਪਾਂ ਸਟਾਰਟ। ਲਓ ਜੀ, ਬਾਂਹ ਦੀ ਕਟਿੰਗ ਕਰਨ ਵਾਸਤੇ 20 ਇੰਚ ਕੱਪੜਾ ਆਪਾਂ ਲੰਬਾ ਲਿਆ ਤੇ 10.5 ਇੰਚ ਕੱਪੜੇ ਦੀ ਆਪਾਂ ਚੌੜਾਈ ਲਈ, ਡਬਲ ਚੌੜਾਈ ਹੈ ਜੀ ਇਹ। ਤੇ ਇਸ ਤੋਂ ਬਾਅਦ ਆਪਾਂ ਕੱਪੜੇ ਨੂੰ ਸਿੱਧਾ ਕਰਾਂਗੇ ਜੀ ਇਸ ਤਰੀਕੇ ਨਾਲ, ਤੇ ਇੱਕ ਪਾਸੇ ਤੋਂ ਆਪਾਂ ਅਰੇਬ ਕੱਪੜਾ ਰੱਖ ਲਾਂਗੇ। ਲਓ ਜੀ, ਚੰਗੀ ਤਰੀਕੇ ਨਾਲ ਆਪਾਂ ਕੱਪੜੇ ਨੂੰ ਅਰੇਬ ਕਰ ਲਿਆ ਤੇ ਸਹੀ ਕਰਕੇ ਰੱਖ ਲਿਆ ਜੀ। ਇੱਕ ਪਾਸੇ ਆਪਣੀ ਇੱਧਰੋਂ ਮੂਹਰੀ ਆ ਜੂਗੀ, ਇੱਧਰੋਂ ਆਪਣੇ ਮੋਢੇ ਆ ਜਾਣਗੇ ਜੀ। ਇਸ ਤੋਂ ਬਾਅਦ ਜੀ ਆਪਾਂ ਨੂੰ ਤਿਆਰ ਮੋਢਾ ਚਾਹੀਦਾ 7 ਇੰਚ, ਤੇ ਆਪਣਾ ਮੋਢਾ 7 ਇੰਚ ਤਿਆਰ ਹੈ ਜੀ। ਪਰ ਇਹਦੇ ਵਿੱਚ ਕਈ ਜ਼ਿਆਦਾ ਕਿਸੇ ਦਾ ਮੋਢਾ ਵੱਡਾ ਹੋਵੇ ਤਾਂ ਇਸ ਤਰੀਕੇ ਨਾਲ ਜੋੜ ਲੱਗ ਜੂਗਾ। ਮੋਢਾ ਵੱਡਾ ਹੋਵੇ, ਤੁਸੀਂ ਇਸ ਤਰੀਕੇ ਨਾਲ ਜੋੜ ਲਾ ਕੇ ਮੋਢੇ ਨੂੰ ਵੱਡਾ ਕਰ ਸਕਦੇ ਆ ਜੀ। ਦੇਖੋ, ਉੱਧਰੋਂ ਜੀ 2-3 ਇੰਚ ਦਾ ਜੋੜ ਨਿਕਲਿਆ, ਜਿਹਦੇ ਨਾਲ ਕਿ ਆਪਣਾ ਮੋਢਾ 2 ਇੰਚ ਵੱਡਾ ਹੋ ਸਕਦਾ। ਤੇ ਪਰ ਆਪਾਂ ਨੂੰ ਤਾਂ ਛੋਟਾ ਮੋਢਾ ਚਾਹੀਦਾ ਜੀ, ਕਸਟਮਰ ਦਾ ਮੋਢਾ ਛੋਟਾ ਹੈਗਾ। ਤੇ ਬਾਂਹ ਦੀ ਲੰਬਾਈ ਆਪਾਂ ਜੀ 17 ਇੰਚ ਤਿਆਰ ਕਰਨੀ ਆ, ਆਪਾਂ 18 ਇੰਚ ਤੇ ਨਿਸ਼ਾਨ ਲਾਵਾਂਗੇ, ਕਿਉਂਕਿ ਇਹਦੇ ਵਿੱਚ ਜੀ ਅੱਧਾ ਇੰਚ ਉੱਪਰ ਸਿਲਾਈ 'ਚ ਆ ਜਾਊਗਾ, ਅੱਧਾ ਇੰਚ ਥੱਲੇ ਸਿਲਾਈ 'ਚ ਆ ਜਾਊਗਾ। ਇਹਦੇ ਵਿੱਚ ਆਪਾਂ 1 ਇੰਚ ਹੀ ਵੱਧ ਕੱਪੜਾ ਰੱਖਦੇ ਹਾਂ। ਇਸ ਤੋਂ ਬਾਅਦ ਥੱਲੇ ਨੂੰ 3 ਇੰਚ ਆਪਾਂ ਡਾਊਨ ਲਾਵਾਂਗੇ ਬਾਂਹ ਦੀ ਕਾਟ ਪਾਉਣ ਵਾਸਤੇ, ਤੇ ਬੰਦ ਵਾਲੇ ਪਾਸੇ ਤੋਂ ਵੀ ਆਪਾਂ 3 ਇੰਚ ਡਾਊਨ ਨੀਚੇ ਨੂੰ ਲਾਵਾਂਗੇ। ਔਰ ਇਹ ਕੱਪੜਾ ਜੀ ਆਪਾਂ ਦੋਨਾਂ ਪਾਸੇ ਨਿਸ਼ਾਨ ਲਾ ਲਏ ਤਾਂ ਜੋ ਆਪਣਾ ਕੱਪੜਾ ਸਹੀ ਨਿਸ਼ਾਨ ਲੱਗ ਸਕਣ। ਇਸ ਤੋਂ ਬਾਅਦ 7 ਇੰਚ ਮੋਢੇ ਤੇ ਨਿਸ਼ਾਨ ਲਾਵਾਂਗੇ, ਤੇ ਇਸ ਤੋਂ ਬਾਅਦ ਉੱਪਰੋਂ ਆਪਾਂ 2.5 ਇੰਚ ਦਾ ਇੱਕ ਨਿਸ਼ਾਨ ਲਾਵਾਂਗੇ, ਤੇ ਨਿਸ਼ਾਨ ਤੋਂ ਬਾਅਦ ਆਪਾਂ ਬੈਕ ਵਾਲੇ ਮੋਢੇ ਦੀ ਗੁਲਾਈ ਪਾਵਾਂਗੇ।
ਲਓ ਜੀ, ਬੈਕ ਵਾਲੇ ਮੋਢੇ ਦੀ ਗੁਲਾਈ ਬਣ ਗਈ ਆ। ਇਸ ਤੋਂ ਬਾਅਦ ਆਪਾਂ ਫਰੰਟ ਵਾਲੇ ਮੋਢੇ ਦੀ ਗੁਲਾਈ ਪਾਵਾਂਗੇ।
ਇਸ ਤੋਂ ਬਾਅਦ ਜੀ ਅੱਧਾ ਇੰਚ ਦਾ ਨਿਸ਼ਾਨ
ਤੇ ਅੱਧਾ ਇੰਚ ਦਾ ਨਿਸ਼ਾਨ ਲਾਵਾਂਗੇ ਇੱਕ
ਤੇ ਅੰਦਰਲੇ ਮੋਢੇ ਦੀ ਗੁਲਾਈ ਪਾਵਾਂਗੇ ਜੀ, ਫਰੰਟ ਵਾਲੇ ਮੋਢੇ ਦੀ ਗੁਲਾਈ ਬਾਂਹ 'ਚ।
ਬਾਂਹ ਦੀ ਅੰਦਰਲੀ ਵਾਲੀ ਸਾਈਡ ਨੂੰ।
ਇਸ ਤਰੀਕੇ ਨਾਲ
ਤੇ ਇਹਦੀ ਆਪਾਂ ਗੁਲਾਈ ਬਣਾ ਦਾਂਗੇ ਫਰੰਟ ਵਾਲੇ ਮੋਢੇ ਦੀ ਬਾਂਹ ਦੀ,
ਇਸ ਤਰ੍ਹਾਂ।
ਤੇ ਉੱਪਰ ਦੀਆਂ ਕਾਟਾਂ ਦੇ ਨਿਸ਼ਾਨ ਆਪਣੇ ਸਾਰੇ ਲੱਗ ਗਏ ਆ। ਇਸ ਤੋਂ ਬਾਅਦ ਆਪਾਂ ਮੂਹਰੀ ਦਾ ਨਿਸ਼ਾਨ ਲਾਵਾਂਗੇ। ਬਾਂਹ ਦੀ ਮੂਹਰੀ ਜਿੰਨੀ ਤਿਆਰ ਆ ਜੀ, ਉੱਥੇ ਨਿਸ਼ਾਨ ਲਾਵਾਂਗੇ ਇੱਕ ਆਪਾਂ। ਤੇ ਆਪਾਂ ਨੂੰ 8 ਇੰਚ ਬਾਂਹ ਦੀ ਮੂਹਰੀ ਤਿਆਰ ਚਾਹੀਦੀ ਆ, ਆਪਾਂ 8 ਇੰਚ ਤੇ ਇੱਕ ਨਿਸ਼ਾਨ ਲਾਇਆ। ਇਸ ਤੋਂ ਬਾਅਦ 1 ਇੰਚ ਆਪਾਂ ਵੇਸਟਿੰਗ ਕੱਪੜੇ ਦਾ ਨਿਸ਼ਾਨ ਲਾਇਆ। ਇਸ ਤੋਂ ਬਾਅਦ ਜਿੱਥੇ ਆਪਾਂ ਬਾਂਹ ਦੀ ਗੁਲਾਈ ਪਾਉਣੀ ਹੈ ਜੀ, ਉੱਥੋਂ ਨਿਸ਼ਾਨ ਲਾਇਆ ਆਪਣੀ ਬਾਂਹ ਦੀ ਕੂਹਣੀ ਕੋਲੋਂ। ਜਿੰਨੀ ਆਪਣੀ ਬਾਂਹ ਦੀ ਕੂਹਣੀ ਕੋਲੋਂ ਬਾਂਹ ਦੀ ਲੰਬਾਈ ਆਉਂਦੀ ਹੈ ਜੀ, ਉੱਥੇ ਆਪਾਂ ਲੰਬਾਈ ਦਾ ਨਿਸ਼ਾਨ ਲਾਇਆ। ਆਪਣੀ ਬਾਂਹ ਦੀ ਮੂਹਰੀ ਕੋਲ ਲੰਬਾਈ ਆਉਂਦੀ 11 ਇੰਚ ਤਿਆਰ। ਜਿੱਥੇ ਆਪਣੀ ਬਾਂਹ ਦੀ ਕੂਹਣੀ ਹੁੰਦੀ ਹੈ ਜੀ, ਉੱਥੋਂ ਤੱਕ ਆਪਾਂ ਨਿਸ਼ਾਨ ਲਾਇਆ 11 ਇੰਚ। ਤੇ ਮੂਹਰੀ ਹੈਗੀ ਹੈ ਜੀ ਕੂਹਣੀ ਕੋਲੋਂ 6 ਇੰਚ ਤਿਆਰ ਆ ਜੀ। ਤੇ ਆਪਾਂ 1 ਇੰਚ ਐਕਸਟਰਾ ਵੱਧ ਲਾਇਆ ਜੀ। ਆਪਾਂ ਸਿਲਾਈ ਵਾਸਤੇ ਤਾਂ 6 ਇੰਚ ਲਾਇਆ ਜੀ, ਵੇਸਟਿੰਗ ਕੱਪੜੇ ਵਾਸਤੇ 1 ਇੰਚ ਵੱਧ ਲਾਇਆ, 7 ਇੰਚ। ਇਸ ਤੋਂ ਬਾਅਦ ਜੀ ਇਹਨਾਂ ਨਿਸ਼ਾਨਾਂ ਨੂੰ ਆਪਸ ਵਿੱਚ ਮਿਲਾ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਸਟਿਚਿੰਗ ਵਾਲੇ ਨਿਸ਼ਾਨਾਂ ਤੇ ਨਿਸ਼ਾਨ ਲਾਵਾਂਗੇ। ਇਸ ਤੋਂ ਬਾਅਦ ਆਪਾਂ ਕਟਿੰਗ ਵਾਲੇ ਨਿਸ਼ਾਨਾਂ ਤੇ ਨਿਸ਼ਾਨ ਲਾਵਾਂਗੇ। ਤੇ ਇਸ ਤੋਂ ਬਾਅਦ ਆਪਾਂ ਕੋਨਿਆਂ ਤੇ ਗੁਲਾਈ ਬਣਾ ਦਿਆਂਗੇ। ਜੇ ਆਪਣੀ ਗੁਲਾਈ ਬਣੂਗੀ ਤਾਂ ਹੀ ਆਪਣੀ ਬਾਂਹ ਦੀ ਸ਼ੇਪ ਸੋਹਣੀ ਲੱਗੂਗੀ ਜੀ ਇੱਥੋਂ। ਇਸ ਤੋਂ ਬਾਅਦ ਬਾਂਹ ਦੀ ਮੂਹਰੀ ਨੂੰ ਵੀ ਚੰਗੀ ਤਰੀਕੇ ਨਾਲ ਅਰੇਬ ਕਰਾਂਗੇ। ਅੱਧਾ ਇੰਚ ਦਾ ਨਿਸ਼ਾਨ ਲਾ ਕੇ ਆਪਾਂ ਬਾਂਹ ਦੀ ਮੂਹਰੀ ਅਰੇਬ ਕਰ ਦਿਆਂਗੇ, ਜਿਹਦੇ ਨਾਲ ਕਿ ਆਪਣੀ ਬਾਂਹ ਦੀ ਫਿਨਿਸ਼ਿੰਗ ਬਹੁਤ ਵਧੀਆ ਆ ਜੇ। ਨਿਸ਼ਾਨ ਲੱਗ ਗਏ ਸਾਰੇ ਆਪਣੇ। ਇਸ ਤੋਂ ਬਾਅਦ ਆਪਾਂ ਇਹਦੀ ਕਟਿੰਗ ਕਰ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਮੂਹਰੀ ਦੀ ਕਟਿੰਗ ਕਰਾਂਗੇ। ਜਿਹੜੀ ਬਾਂਹ ਦੀ ਮੂਹਰੀ ਦੇ ਨਿਸ਼ਾਨ ਲੱਗੇ ਆ, ਉਹਨਾਂ ਨਿਸ਼ਾਨਾਂ ਤੇ ਕਟਿੰਗ ਕਰ ਦਿਆਂਗੇ। ਇਸ ਤੋਂ ਬਾਅਦ ਜਿਹੜੀ ਫਿਟਿੰਗ ਵਾਲੇ ਕਟਿੰਗ ਦੇ ਨਿਸ਼ਾਨ ਲੱਗੇ ਆ, ਉੱਥੇ ਕਟਿੰਗ ਕਰ ਦਿਆਂਗੇ ਜੀ ਆਪਾਂ ਉਹਦੀ ਸਾਰੀ।
ਇਸ ਤੋਂ ਬਾਅਦ ਸਾਰੇ ਪੱਲੇ ਚੁੱਕ ਕੇ ਜੀ ਆਪਾਂ ਬੈਕ ਮੋਢੇ ਦੀ ਕਟਿੰਗ ਕਰਾਂਗੇ। ਸੌਰੀ ਜੀ, ਮੈਂ ਥੋੜ੍ਹਾ ਗਲਾ ਖਰਾਬ ਆ ਅੱਜ। ਇਸ ਤੋਂ ਬਾਅਦ ਆਪਾਂ ਫਰੰਟ ਮੋਢੇ ਦੀ ਕਟਿੰਗ ਕਰਾਂਗੇ, ਸਿਰਫ ਉੱਪਰਲੇ ਪੱਲੇ ਚੁੱਕ ਕੇ। ਲਓ ਜੀ, ਸਾਰੀ ਬਾਂਹ ਦੀ ਕਟਿੰਗ ਹੋ ਗਈ। ਇਸ ਤੋਂ ਬਾਅਦ ਆਪਾਂ ਇਹਦੀ ਸਟਿਚਿੰਗ ਕਰਾਂਗੇ। ਸਟਿਚਿੰਗ ਕਰਨ ਵਾਸਤੇ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਬਾਂਹ ਦਾ ਸਿੱਧੇ ਵਾਲਾ ਪਾਸਾ ਕਰਾਂਗੇ ਜੀ ਤੇ ਬਾਂਹ ਦੀ ਮੂਹਰੀ ਤੇ ਲੈਸ ਲਾਵਾਂਗੇ ਜੀ ਆਪਾਂ। ਬਾਂਹ ਦਾ ਕੱਪੜਾ ਆਪਣਾ ਸਿੱਧਾ ਰੱਖਿਆ ਹੋਇਆ ਤੇ ਜਿਹੜੀ ਲੈਸ ਆ ਜੀ ਉੱਪਰ ਰੱਖਣੀ, ਉਹ ਆਪਾਂ ਉਲਟੀ ਸਾਈਡ ਉੱਪਰ ਰੱਖੀ ਹੋਈ ਹੈ ਜੀ। ਪੁੱਠੇ ਵਾਲੇ ਪਾਸਾ ਉੱਪਰ ਹੈ ਜੀ ਆਪਣਾ। ਬਾਂਹ ਸਿੱਧੀ ਹੈ ਜੀ, ਲੈਸ ਆਪਣੀ ਪੁੱਠੀ ਲੱਗੀ ਹੈ ਜੀ ਉੱਪਰ। ਤੇ ਅੱਧੇ ਇੰਚ ਦਾ ਕੱਪੜਾ ਛੱਡ ਕੇ ਤੇ ਆਪਾਂ ਲੈਸ ਤੇ ਸਿਲਾਈ ਲਾਵਾਂਗੇ ਜੀ। ਜਿੰਨੀ ਆਪਾਂ ਨੂੰ ਲੈਸ ਬਾਹਰ ਚਾਹੀਦੀ ਉੱਥੇ ਆਪਾਂ ਸਿਲਾਈ ਲਾ ਦਿਆਂਗੇ। ਧਿਆਨ ਰੱਖਿਓ ਜੀ, ਕੱਪੜਾ ਸਾਰਾ ਬਰਾਬਰ ਆ, ਬਰਾਬਰ ਆਪਣਾ ਇੱਕੋ ਜਿਹਾ ਹੋਣਾ ਚਾਹੀਦਾ ਜੀ। ਅੱਧੇ ਅੱਧੇ ਇੰਚ ਦਾ ਕੱਪੜਾ ਸਾਰਾ ਹੋਣਾ ਚਾਹੀਦਾ। ਤੁਸੀਂ ਚਾਹੋ ਤਾਂ ਅੱਧੇ ਅੱਧੇ ਇੰਚ ਦੇ ਨਿਸ਼ਾਨ ਲਾ ਸਕਦੇ ਆ। ਲਓ ਜੀ, ਆਪਣੀ ਸਿਲਾਈ ਲੱਗ ਗਈ ਆਪਣੀ ਇੱਕ। ਇਸ ਤੋਂ ਬਾਅਦ ਆਪਾਂ ਇੱਕ ਉਰੇ ਪੱਟੀ ਲਵਾਂਗੇ ਤੇ ਜਿਹੜੀ ਕਿ 1.5 ਇੰਚ ਚੌੜੀ ਪੱਟੀ ਆ। ਇਸ ਤੋਂ ਬਾਅਦ ਇਹਨੂੰ ਡਬਲ ਫੋਲਡਿੰਗ ਕਰਾਂਗੇ ਤੇ ਜਿੱਥੇ ਆਪਾਂ ਪਹਿਲਾਂ ਲੈਸ ਲੱਗੀ ਹੋਈ ਸਿਲਾਈ ਵਾਲੀ, ਉਸ ਸਿਲਾਈ ਦੇ ਉੱਪਰ ਉੱਪਰ ਆਪਾਂ ਸਿਲਾਈ ਲਾ ਦੇਣੀ ਆ ਤੇ ਰੇ ਪੱਟੀ ਆਪਾਂ ਬਾਂਹ ਦੇ ਸਿੱਧੇ ਵਾਲੇ ਪਾਸੇ ਰੱਖਣੀ ਹੈ ਜੀ ਤੇ ਪਹਿਲਾਂ ਵਾਲੀ ਸਿਲਾਈ ਦੇ ਉੱਪਰ ਉੱਪਰ ਆਪਾਂ ਸਿਲਾਈ ਲਾ ਦੇਣੀ ਆ। ਧਿਆਨ ਰੱਖਿਓ ਜੀ, ਰੇ ਪੱਟੀ ਨੀਚੇ ਵਾਲੀ ਆਪਣੀ ਬਰਾਬਰ ਬਰਾਬਰ ਹੋਣੀ ਚਾਹੀਦੀ ਹੈ ਸਾਰੇ ਥਾਂ, ਵੱਧ ਘੱਟ ਪੱਟੀ ਨਹੀਂ ਹੋਣੀ ਚਾਹੀਦੀ, ਤਾਂ ਜੋ ਜਦੋਂ ਆਪਾਂ ਦੂਸਰੀ ਉਲਟਾ ਕੇ ਸਾਈਡ ਸਿਲਾਈ ਲਾਵਾਂਗੇ ਤਾਂ ਆਪਣੇ ਬਾਂਹ ਦੀ ਫਿਨਿਸ਼ਿੰਗ ਵਧੀਆ ਆ ਸਕੇ, ਬਰਾਬਰ ਬਰਾਬਰ ਪੱਟੀ ਹੋਵੇ ਸਾਰੀ ਆਪਣੀ। ਖਿੱਚ ਕੇ ਸਿਲਾਈ ਬਿਲਕੁਲ ਨਹੀਂ ਲਾਉਣੀ ਜੀ, ਪੋਲੇ ਹੱਥਾਂ ਨਾਲ ਸਿਲਾਈ ਲਾਉਣੀ ਆ। ਇਸ ਤੋਂ ਬਾਅਦ ਜੀ ਇਹ ਪੱਟੀ ਨੂੰ ਆਪਾਂ ਦੂਸਰੇ ਪਾਸੇ ਉਲਟਾ ਲਾਵਾਂਗੇ, ਪੁੱਠੇ ਵਾਲੇ ਪਾਸੇ, ਤੇ ਜਿਹੜਾ ਫਾਲਤੂ ਕੱਪੜਾ ਇਹ ਸਾਰਾ ਵਿੱਚ ਕਰਕੇ ਉੱਪਰ ਆਪਾਂ ਸਿਲਾਈ ਲਾ ਦਿਆਂਗੇ। ਦੇਖੋ ਜੀ, ਸਾਰਾ ਕੱਪੜਾ ਮੈਂ ਫਾਲਤੂ ਵਿੱਚ ਕਰਕੇ ਫੋਲਡਿੰਗ ਕਰਕੇ ਉੱਪਰ ਆਪਾਂ ਸਿਲਾਈ ਲਾਈ ਹੈ। ਬਾਂਹ ਦਾ ਪੁੱਠੇ ਵਾਲਾ ਪਾਸਾ ਹੈ ਜੀ ਜਿੱਧਰ ਆਪਾਂ ਸਿਲਾਈ ਲਾਈ ਹੈ, ਔਰ ਇਹ ਪੱਟੀ ਜਿੱਧਰ ਆਪਾਂ ਫੋਲਡਿੰਗ ਕੀਤੀ ਹੋਈ ਹੈ।
ਤੇ ਸਾਰੀ ਇੱਕ ਸਾਰ ਪੱਟੀ ਕਰਕੇ ਆਪਾਂ ਸਿਲਾਈ ਲਾ ਦਾਂਗੇ ਜੀ। ਧਿਆਨ ਰੱਖਿਓ ਜੀ, ਨੀਚੇ ਵਾਲੇ ਸਾਈਡ ਤੇ ਸਿੱਧੇ ਵਾਲੇ ਪਾਸੇ ਬਾਂਹ ਦੇ ਵਿੱਚ ਕੋਈ ਵਲ ਨਹੀਂ ਹੋਣਾ ਚਾਹੀਦਾ, ਝੋਲ ਨਹੀਂ ਹੋਣਾ ਚਾਹੀਦਾ। ਪੂਰੀ ਫਿਨਿਸ਼ਿੰਗ ਦੇ ਨਾਲ ਸਿਲਾਈ ਲੱਗਣੀ ਹੋਣੀ ਚਾਹੀਦੀ, ਜਿਹਦੇ ਨਾਲ ਕਿ ਆਪਣੇ ਸਿੱਧੇ ਵਾਲੇ ਪਾਸੇ ਬਾਂਹ ਦੀ ਫਿਨਿਸ਼ਿੰਗ ਵਧੀਆ ਰਹੇ ਤੇ ਬਾਜੂ ਪਾਈ ਵੀ ਬਹੁਤ ਵਧੀਆ ਲੱਗੇ ਜੀ ਆਪਣੀ। ਦੇਖੋ ਜੀ, ਆਪਾਂ ਇੱਕ ਸਿਲਾਈ ਲਾ ਲਈ ਹੈ ਸਾਰੇ ਉੱਪਰ ਤੇ ਤੁਸੀਂ ਦੇਖ ਸਕਦੇ ਹੋ ਸਿੱਧੇ ਵਾਲੇ ਪਾਸੇ ਆਪਣੀ ਫਿਨਿਸ਼ਿੰਗ ਕਿੰਨੀ ਆਈ ਹੈ ਜੀ। ਸਾਰੀ ਸਿਲਾਈ ਆਪਣੀ ਇੱਕ ਸਾਰ ਹੈ ਜੀ ਤੇ ਲੈਸ ਵੀ ਆਪਣੀ ਕਿੰਨੀ ਸੋਹਣੀ ਬਾਹਰ ਨਿਕਲੀ ਆ। ਇਸ ਤੋਂ ਬਾਅਦ ਆਪਾਂ ਬਾਂਹ ਨੂੰ ਫੋਲਡਿੰਗ ਕਰਕੇ ਜਿੱਥੇ ਆਪਾਂ ਪਹਿਲਾਂ ਸਟਿਚਿੰਗ ਦੇ ਨਿਸ਼ਾਨ ਲਾਏ ਸੀ, ਉਸ ਨਿਸ਼ਾਨ ਤੇ ਸਿਲਾਈ ਲਾ ਦਾਂਗੇ ਸਾਰੇ। ਤੇ ਬਾਂਹ ਦੀ ਸਿਲਾਈ ਵਿੱਚ ਵੀ ਪੂਰੀ ਫਿਨਿਸ਼ਿੰਗ ਹੋਣੀ ਚਾਹੀਦੀ ਹੈ, ਆਪਣੀ ਬਾਂਹ ਦੇ ਵਿੱਚ ਕੋਈ ਵੀ ਵਲ ਨਹੀਂ ਹੋਣਾ ਚਾਹੀਦਾ ਜੀ। ਲਓ ਜੀ, ਸਿਲਾਈ ਆਪਣੀ ਲੱਗ ਗਈ ਆ। ਇਸ ਤੋਂ ਬਾਅਦ ਫਿਨਿਸ਼ਿੰਗ ਦੇ ਲਈ ਆਪਾਂ ਸਾਰੀ ਬਾਂਹ ਦੇ ਵਿੱਚ ਵੇਸਟਿੰਗ ਕੱਪੜੇ ਤੇ ਕੱਟ ਲਾ ਦਾਂਗੇ ਛੋਟੇ ਛੋਟੇ। ਕੱਟ ਲਾਉਣ ਨਾਲ ਕੀ ਆਪਣੀ ਬਾਂਹ ਦੀ ਗੁਲਾਈ ਵਧੀਆ ਆ ਜੂਗੀ ਜੀ, ਕਿਉਂ ਅਰੇਬ ਆ ਜੀ ਸਾਰੀ ਬਾਜੂ ਇਹ, ਤੇ ਗੁਲਾਈ ਵਧੀਆ ਆਊਗੀ ਤੇ ਜਦੋਂ ਬਾਂਹ ਪਾਈ ਹੋਊਗੀ ਜੀ ਉਦੋਂ ਵੀ ਬਹੁਤ ਵਧੀਆ ਲੱਗੂਗੀ। ਤੁਸੀਂ ਦੇਖ ਸਕਦੇ ਆ ਆਪਾਂ ਬਾਂਹ ਦੀ ਸਟਿਚਿੰਗ ਕਰਤੀ ਹੈ, ਦੇਖੋ ਕਿੰਨੀ ਸੋਹਣੀ ਬਾਂਹ ਤਿਆਰ ਹੋਈ ਹੈ ਜੀ ਆਪਣੀ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਆਪਣੀ ਬਾਂਹ ਦੀ ਕਟਿੰਗ ਐਂਡ ਸਟਿਚਿੰਗ ਕਰ ਸਕਦੇ ਆ ਜੀ। ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।